ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਐਸਐਸਪੀ ਡਾਕਟਰ ਮਹਿਤਾਬ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਹੇਠ ਥਾਣਾ ਕਾਠਗੜ੍ਹ ਪੁਲਿਸ ਨੇ ਇੱਕ ਵਿਅਕਤੀ ਨੂੰ ਕਾਬੂ ਕਰਕੇ ਉਸ ਪਾਸੋਂ 5 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਏਐਸਆਈ ਪੂਰਨ ਸਿੰਘ ਨੇ ਦੱਸਿਆ ਕਿ ਮੇਨ ਹਾਈਵੇ ਕਾਠਗੜ੍ਹ ਤੋਂ ਬਲਾਚੌਰ ਸਾਈਡ ਰੋਡ ਤੇ ਗਸ਼ਤ ਦੌਰਾਨ ਇੱਕ ਸ਼ੱਕੀ ਵਿਅਕਤੀ ਖੜਾ ਦਿਖਾਈ ਦਿੱਤਾ। ਪੁਲਿਸ ਨੇ ਉਕਤ ਵਿਅਕਤੀ ਨੂੰ ਮੌਕੇ ਤੇ ਕਾਬੂ ਕਰ ਉਸ ਦੀ ਤਲਾਸ਼ੀ ਲਈ ਤਾਂ ਉਸ ਦੇ ਕੋਲੋਂ 5 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਪੁਲਿਸ ਵੱਲੋਂ ਉਸ ਵਿਅਕਤੀ ਤੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਹਾਂਜੀ ਸਰ, ਇਹ ਜਿਹੜਾ ਨਸ਼ਾ ਫੜਿਆ, ਇਹਦੇ ਬਾਰੇ ਦੱਸਿਓ, ਕਿੱਥੋਂ ਫੜਿਆ ਤੇ ਕਿੰਨਾ ਫੜਿਆ ਜੀ?
ਮਾਨਯੋਗ ਐਸਐਸਪੀ ਦੀ ਹਦਾਇਤਾਂ ਦੇ ਅਨੁਸਾਰ ਜਿਹੜੇ ਮਾੜੇ ਅਨਸਰਾਂ ਨੂੰ ਕਾਬੂ ਕਰਕੇ ਨਸ਼ੇ ਦੀ ਜਿਹੜੀ ਮੁਹਿੰਮ ਚੱਲੀ ਆ, ਉਹਨਾਂ ਦੇ ਹੁਕਮ ਅਨੁਸਾਰ ਕੱਲ੍ਹ ਅਸੀਂ ਕਾਠਗੜ੍ਹ ਤੋਂ ਸੁੱਧਾ ਮਾਜਰਾ ਸਾਈਡ ਤੋਂ ਮਾੜੇਵਾਲ ਸਾਈਡ ਨੂੰ ਜਾ ਰਹੇ ਸੀਗੇ, ਤਾਂ ਨਹਿਰ ਦੇ ਪਾਸ ਇੱਕ ਮੋਨਾ ਨੌਜਵਾਨ ਖੜਾ ਸੀਗਾ, ਜਿਹੜਾ ਕਿ ਪੁਲਿਸ ਪਾਰਟੀ ਨੂੰ ਦੇਖ ਕੇ ਭੱਜਣ ਦੀ ਕੋਸ਼ਿਸ਼ ਕੀਤੀ, ਜਿਹਦੇ ਕੋਲੋਂ 5 ਗ੍ਰਾਮ ਹੈਰੋਇਨ ਬਰਾਮਦ ਹੋਈ।
ਇਹ ਕਿੱਥੋਂ ਦਾ ਜੀ ਇਹ ਦੋਸ਼ੀ ਹੈ ਜਿਹੜਾ ਜੀ?
ਦੋਸ਼ੀ ਵਿਪਨ ਕੁਮਾਰ ਹੈ, ਪੁੱਤਰ ਹਰਵਿਲਾਸ ਹੈ, ਵਾਸੀ ਕੰਗਣਾ ਬੇਟ।
ਅੱਗੇ ਵੀ ਕੋਈ ਇੱਥੇ ਸਰ ਪਰਚਾ ਕਿ ਪਹਿਲਾਂ ਹੀ ਹੈ ਜੀ ਸਾਰੇ?
ਇਹਦਾ ਅਜੇ ਤਫਤੀਸ਼ ਚੱਲਦੀ ਹੈ, ਇਹਦਾ ਰਿਕਾਰਡ ਪੜਤਾਲ ਕਰਕੇ ਦੇਖਾਂਗੇ ਵੀ ਪਹਿਲਾਂ ਇਹ ਤੇ ਕੀ ਹੈ।
ਤੇ ਅਗਲੀ ਕਾਰਵਾਈ ਕੀ ਕਰ ਰਹੇ ਹੋ ਹੁਣ ਤੁਸੀਂ?
ਇਹ ਤੇ ਪਰਚਾ ਦਰਜ ਕਰ ਦਿੱਤਾ ਹੈ। ਇਸ ਤੋਂ ਬਾਅਦ ਹੁਣ ਮਾਨਯੋਗ ਅਦਾਲਤ ਵਿੱਚ ਇਹਨੂੰ ਪੇਸ਼ ਕੀਤਾ ਜਾਊਗਾ।